ਦੇਸ਼ਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਦੇਸ਼ਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਅੰਮੜੀ ਦੇ ਦਿਲ ਦਾ ਸਹਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ, ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ, ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ, ਨੀ ਵੀਰ ਮੇਰਾ ਘੋੜੀ ਚੜ੍ਹਿਆ। ਸੋਨੇ ਦੀਆਂ ਤਾਰਾਂ ਦਾ ਸਿਹਰਾ ਜਦ ਲਾਇਆ, ਸੋਨੇ ਦੀਆਂ ਤਾਰਾਂ ਦਾ ਸਿਹਰਾ ਜਦ ਲਾਇਆ, ਸੋਨੇ ਦੀਆਂ ਤਾਰਾਂ ਦਾ ਸਿਹਰਾ ਜਦ ਲਾਇਆ, ਵੀਰ ਮੇਰੇ ਦਾ ਹੋਇਆ ਰੂਪ ਸਵਾਇਆ, ਵੀਰ ਮੇਰੇ ਦਾ ਹੋਇਆ ਰੂਪ ਸਵਾਇਆ, ਝੱਲਿਆ ਨਾ ਜਾਏ ਲਿਸ਼ਕਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਝੱਲਿਆ ਨਾ ਜਾਏ ਲਿਸ਼ਕਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ, ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ। ਦੇਸ਼ਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਦੇਸ਼ਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਅੰਮੜੀ ਦੇ ਦਿਲ ਦਾ ਸਹਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਅੰਮੜੀ ਦੇ ਦਿਲ ਦਾ ਸਹਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਰਾਹ ਵਿੱਚ ਖੜ੍ਹੀ ਤੇਰੇ ਬਾਬਲ ਦੀ ਜਾਈ, ਰਾਹ ਵਿੱਚ ਖੜ੍ਹੀ ਤੇਰੇ ਬਾਬਲੇ ਦੀ ਜਾਈ, ਦੇ ਜਾਵੇ ਦੇ ਜਾ ਵੀਰਾ ਵਾਗ ਫੜਾਈ, ਦੇ ਜਾਵੇ ਦੇ ਜਾ ਵੀਰਾ ਵਾਗ ਫੜਾਈ, ਵਸਦਾ ਰਹੇ ਤੇਰਾ ਦੁਆਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਵਸਦਾ ਰਹੇ ਵੇ ਤੇਰਾ ਦੁਆਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ, ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ। ਦੇਸ਼ਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਦੇਸ਼ਾਂ ਦਾ ਰਾਜਾ ਮੇਰੇ ਬਾਬਲ ਦਾ ਪਿਆਰਾ, ਅੰਮੜੀ ਦੇ ਦਿਲ ਦਾ ਸਹਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਘੋੜੀ ਚੜ੍ਹਿਆ ਨੀ ਸਈਓ ਘੋੜੀ ਚੜ੍ਹਿਆ, ਅੰਮੜੀ ਦੇ ਦਿਲ ਦਾ ਸਹਾਰਾ ਨੀ ਵੀਰ ਮੇਰਾ ਘੋੜੀ ਚੜ੍ਹਿਆ।